ਬਟ ਮੈਨੂੰ ਨਹੀਂ ਮਿਲਿਆ ਹਾਲ ਤੱਕ ਜਸਟਿਸ। ਸੋ ਕੰਪਰੋਮਾਈਜ਼ ਦੀ ਗੱਲ ਮੈਨੂੰ ਨਹੀਂ ਪਤਾ ਕੌਣ ਸਪਰੈਡ ਕਰ ਰਿਹਾ ਹੈ, ਕਿਉਂ ਕਰ ਰਿਹਾ ਹੈ, ਕੀ ਮਕਸਦ ਹੈ ਉਸ ਇਨਸਾਨ ਦਾ ਇਸ ਚੀਜ਼ ਪਿੱਛੇ। ਬਟ ਮੈਂ ਗੋਨਿਆਣਾ ਵਾਸੀਆਂ ਨੂੰ ਜਾਂ ਜੋ ਵੀ ਮੈਨੂੰ ਵਿਊਅਰਸ ਦੇਖ ਰਹੇ ਆ, ਜਿਨ੍ਹਾਂ ਦੇ ਮਨ 'ਚ ਕਨਫਿਊਜ਼ਨ ਹੈ ਕਿ ਇਦਾਂ ਦੀ ਕੋਈ ਗੱਲ ਹੈ, ਤਾਂ ਮੈਂ ਪਲੀਜ਼ ਤੁਹਾਨੂੰ ਕਲੀਅਰ ਆਊਟ ਕਰਨਾ ਚਾਹੁੰਦੀ ਹਾਂ ਕਿ ਇਦਾਂ ਦੀ ਕੋਈ ਵੀ ਗੱਲ ਨਹੀਂ ਹੈ, ਇਹ ਸਭ ਅਫਵਾਹਾਂ ਹੈ। ਜੋ ਵੀ ਇਹ ਇਨਸਾਨ ਕਰ ਰਿਹਾ, ਉਹ ਜਸਟ ਪਬਲਿਕ ਨੂੰ ਇੱਕ ਕਹਿ ਸਕਦੇ ਮਿਸਗਾਈਡ ਕਰਨਾ ਚਾਹ ਰਿਹਾ ਹੈ। ਉਹ ਇੱਕ ਸਾਨੂੰ ਜੋ ਸਾਡੀ ਲੜਾਈ ਹੈ, ਉਹ ਪਬਲਿਕ ਸਪੋਰਟ ਨੂੰ ਅਲੱਗ ਟਰੈਕ ਤੇ ਲੈ ਕੇ। ਹੈਪੀ ਲੁੱਥਲ ਫਰਾਰ ਹੈ, ਮਤਲਬ ਇੱਕ ਕਾਮਨਰ ਵੀ ਨਹੀਂ ਫੜਿਆ ਜਾ ਰਿਹਾ ਇਹਨਾਂ ਤੋਂ।
ਓਕੇ।
ਐਡਾ ਵੀ ਕੀ ਕੰਪਲਿਕੇਟਡ ਕੇਸ ਬਣ ਡੇਜ਼ ਹੋਣ ਦੇ ਬਾਵਜੂਦ ਇੱਕ ਵੀ ਅਰੈਸਟ ਨਹੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੋਲਡੀ ਮੱਕੜ, Taur Of punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਤੇ ਅੱਜ ਆਪਾਂ ਨਰਿੰਦਰਦੀਪ ਸਿੰਘ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਕਤਲ ਉਹਨਾਂ ਦੇ ਆਪਾਂ ਘਰ ਵਿੱਚ ਆਏ ਹਾਂ ਤੇ ਉਹਨਾਂ ਤੋਂ ਉਹਨਾਂ ਦੇ ਦਰਦ ਬਾਰੇ ਸਾਰਾ ਕੁਝ ਜਾਣਨ ਦੀ ਕੋਸ਼ਿਸ਼ ਕਰਾਂਗੇ।
ਦਾ ਮਾਮਲਾ ਸਾਹਮਣੇ,
ਤਾਂ ਉਹਨਾਂ ਨੂੰ ਇਨਸਾਫ ਕਿੱਥੋਂ ਤੱਕ ਮਿਲਿਆ ਹੈ, ਕਿੱਥੋਂ ਤੱਕ ਉਮੀਦ ਜਾਗੀ ਹੈ, ਇਸ ਬਾਰੇ ਆਪਾਂ ਉਹਨਾਂ ਦੀ ਪਤਨੀ ਨੈਂਸੀ ਜੀ ਬੈਠੇ ਹੈ ਆਪਣੇ ਨਾਲ, ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਨੈਂਸੀ ਜੀ, ਦੱਸੋਗੇ ਜੀ, ਤੁਸੀਂ ਬਹੁਤ ਸੰਘਰਸ਼ ਕੀਤਾ, ਤੁਹਾਡੇ ਪਰਿਵਾਰ ਨੇ ਵੀ ਤੇ ਜਥੇਬੰਦੀਆਂ ਨੇ ਵੀ ਤੇ ਸਮਾਜਿਕ ਸੰਸਥਾਵਾਂ ਨੇ ਵੀ, ਤੇ ਇਹ ਤੁਹਾਨੂੰ ਇੰਨਾ ਸੰਘਰਸ਼ ਕਰਨ ਤੋਂ ਬਾਅਦ ਕੁਝ ਨਾ ਕੁਝ ਕੋਈ ਝਲਕ ਦਿਖਾਈ ਦੇ ਰਹੀ ਹੈ ਇਨਸਾਫ ਦੀ?
ਦੇਖੋ ਜੀ, ਮੇਰੇ ਹਸਬੰਡ ਨੂੰ ਗਏ ਅੱਜ ਆਲਮੋਸਟ ਪੰਤਾਲੀ ਦਿਨ ਹੋ ਚੁੱਕੇ ਆ।
ਹਾਂਜੀ।
ਤੇ ਉਸ ਦਿਨ ਤੋਂ, from the very first day, ਤੇਈ ਮਈ ਨੂੰ ਗਏ ਹੈ, ਉਸੇ ਦਿਨ ਤੋਂ ਅਸੀਂ ਆਹੀ ਪਹਿਲਾਂ ਤਾਂ ਸਟਰਗਲ ਕਰ ਰਹੇ ਸੀ ਵੀ ਹੋਇਆ ਕੀ ਹੈ।
ਹੋਇਆ ਕੀ?
ਹੋਇਆ ਕਿ ਪਹਿਲਾਂ ਤਾਂ ਆਹੀ ਸੀਗਾ ਕਿ ਜੋ ਦੱਸਿਆ ਗਿਆ ਸੀ ਕਿ ਐਕਸੀਡੈਂਟ ਹੈ, ਬਟ ਪੋਸਟਮਾਰਟਮ the report
ਠੀਕ ਹੈ। ਆਪਾਂ ਕਹਿ ਸਕਦੇ ਹਾਂ ਅਜੇ ਤੱਕ ਬਿਲਕੁਲ ਸਾਹਮਣੇ ਨਹੀਂ ਆਇਆ ਕੁਝ ਕਲੀਅਰ ਕਿ ਕੀ ਹੋਇਆ ਸੀ।
ਨਹੀਂ ਜੀ, ਜਦੋਂ ਪੋਸਟਮਾਰਟਮ ਦੀ ਰਿਪੋਰਟ ਆਈ ਤਾਂ ਉਹ ਕੁਝ ਅਲੱਗ ਕੰਟਰਾਡਿਕਟ ਕਰ ਰਹੀ ਸੀ ਐਕਸੀਡੈਂਟ ਨੂੰ।
ਓਕੇ।
ਸੋ ਪਹਿਲਾਂ ਤਾਂ ਆਹੀ ਲੜਾਈ ਚੱਲ ਰਹੀ ਸੀ ਕਿ ਐਕਸੀਡੈਂਟ ਹੈ ਕਿ ਕਿਵੇਂ ਵੀ ਮੌਤ ਹੋਈ ਕਿਵੇਂ, ਆਹੀ ਚੀਜ਼।
ਠੀਕ ਹੈ।
ਬਟ ਆ ਚੀਜ਼ ਜਦੋਂ ਗਗਨ ਦੀ ਵੀਡੀਓ ਆਉਂਦੀ ਹੈ ਤਾਂ ਬਹੁਤ ਹੀ ਕਲੀਅਰਲੀ ਦੱਸਦਾ ਹੈ ਕਿ ਸੀਆਈ ਸਟਾਫ ਦਾ ਨਾਮ ਜੋ ਉਹਨਾਂ ਨੇ ਕਿਹਾ, C I two staff Punjab police Bathinda ਨਾਲ ਸੀ, ਜਿਨ੍ਹਾਂ ਨੇ ਨਾਲ ਜੋ ਨਾਲ ਸੀ ਇਹਨਾਂ ਦੇ, ਜੀ ਹਾਂ।
ਇਹ ਗਗਨ ਉਹ ਲੜਕਾ ਹੈ ਜੋ ਹਸਪਤਾਲ ਪਹੁੰਚਾਇਆ ਸੀ, ਜੋ ਇਹਨਾਂ ਦੇ ਨਾਲ ਸੀ। ਠੀਕ ਹੈ।
ਸੋ ਆ ਚੀਜ਼ ਤਾਂ ਕਨਫਰਮ ਹੈ ਕਿ ਟੌਰਚਰ ਸੀਆਈ ਟੂ ਸਟਾਫ ਨੇ ਹੀ ਕੀਤਾ।
ਓਕੇ।
ਤੇ ਪਰ ਹੁਣ ਤੱਕ ਕੁਝ ਵੀ, ਕੋਈ ਵੀ ਕਾਰਵਾਈ, ਕੋਈ ਵੀ ਐਕਸ਼ਨ, ਕੋਈ ਵੀ ਅਰੈਸਟ, ਕੁਝ ਵੀ ਨਹੀਂ ਹੋਇਆ।
ਕੋਈ ਇੱਥੇ ਕੋਈ ਨੁਮਾਇੰਦੇ ਪਹੁੰਚੇ ਹੋਣ ਤੁਹਾਡੇ ਕੋਲ ਇਨਸਾਫ ਇਨਸਾਫ ਦਿਵਾਉਣ ਵਾਸਤੇ ਕੋਈ ਵੀ?
ਹਾਂਜੀ, ਬਹੁਤ ਲੋਕ ਆਏ ਆ, ਬਹੁਤ ਪਾਰਟੀਆਂ ਆਈਆਂ।
ਮੌਜੂਦਾ ਪਾਰਟੀ ਦੇ?
ਆਮ ਆਦਮੀ ਪਾਰਟੀ ਦਾ ਕੋਈ ਨਹੀਂ।
ਆਮ ਆਦਮੀ ਪਾਰਟੀ ਦਾ ਇੱਕ ਸਿੰਗਲ ਇਨਸਾਨ ਵੀ ਨਹੀਂ ਆਇਆ। ਬਟ ਹਾਂਜੀ, ਮੈਂ ਅਮਨ ਅਰੋੜਾ ਜੀ ਦਾ ਨਾਮ ਜ਼ਰੂਰ ਲੈਣਾ ਚਾਹੂੰਗੀ। ਅਸੀਂ ਕਿਉਂਕਿ ਜੋ ਲੁਧਿਆਣਾ ਅਸੀਂ ਗਏ ਸੀ, ਤਾਂ ਉੱਥੇ ਉਹਨਾਂ ਨਾਲ ਮੇਰਾ ਮੇਲ ਹੋਇਆ ਸੀ ਉੱਥੇ।
ਹਾਂ,
ਸੋ ਉਹਨਾਂ ਉਹਨਾਂ ਨੂੰ ਮੈਂ ਸਾਰੀ ਸੱਚਾਈ ਦੱਸੀ, ਰਿਪੋਰਟਸ ਮੇਰੇ ਕੋਲ ਸੀ, ਐਫ ਆਈ ਆਰ the copy ਸੀ।
ਠੀਕ ਹੈ।
ਮੈਂ ਸਾਰੇ ਡਾਕੂਮੈਂਟਸ ਵੀ ਉਹਨਾਂ ਨੂੰ ਦਿਖਾਏ। ਉਹਨਾਂ ਨੇ ਸਭ ਕੁਝ ਮੇਰੀ ਜੋ ਗੱਲ ਹੈ ਪੂਰੀ ਸੁਣੀ ਐਂਡ ਉਹਨਾਂ ਨੇ ਇਮੀਡੀਏਟਲੀ ਕਿਹਾ ਕਿ ਐਕਸ਼ਨ ਲਿੱਤਾ ਜਾਵੇ।
ਠੀਕ
ਉਹਨਾਂ ਨੇ ਇੱਕ ਗੱਲ ਇਹ ਕਹੀ ਸੀ ਕਿ ਕੋਈ ਵੀ ਕਲਪਰੇਟ ਬਖਸ਼ਿਆ ਨਹੀਂ ਜਾਊਗਾ। ਸੋ ਮੈਨੂੰ ਉੱਥੇ ਇੱਕ ਉਮੀਦ ਜਾਗੀ ਸੀ ਕਿ ਵੀ ਸਰ ਜ਼ਰੂਰ ਕਰਨਗੇ।
ਠੀਕ। ਇਸ ਗੱਲ ਨੂੰ ਅੱਜ ਕਿੰਨੇ ਦਿਨ ਹੋ ਗਏ? ਇਹ ਲੁਧਿਆਣੇ ਦੀ ਗੱਲ ਹੈ ਫਿਰ।
ਲੁਧਿਆਣੇ, ਹਾਂਜੀ, ਸੋਲਾਂ ਜੂਨ ਗਏ ਸੀ ਅਸੀਂ।
ਸੋਲਾਂ ਜੂਨ, ਅੱਜ ਐਂ ਲਾ ਸਕਦੇ ਹਾਂ ਵੀ ਆਪਾਂ ਇੱਕ ਮਹੀਨੇ ਦੇ ਹੋਣ ਦੇ ਕਰੀਬ ਹੈ।
ਹਾਂਜੀ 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 ਬਟ ਉਸ ਤੋਂ ਬਾਅਦ ਮੀਟਿੰਗਸ ਹੋਈਆਂ, ਵਿਸ਼ਵਾਸ ਦਿਵਾਇਆ ਗਿਆ ਕਿ ਤੀਹ ਜੂਨ ਤੱਕ ਅਸੀਂ ਐਕਸ਼ਨ ਲੈ ਲਾਂਗੇ।
ਠੀਕ ਹੈ। ਇਹ ਮੀਟਿੰਗ ਕਿਹਦੇ ਨਾਲ ਹੋਈਆਂ?
ਡੀਆਈਜੀ office, DIG office ਤਿੰਨ ਮੀਟਿੰਗਸ ਸਾਡੀਆਂ ਹੋ ਚੁੱਕੀਆਂ, ਜਿਹਦੇ ਨਾਲ ਸਾਡੀ ਜਥੇਬੰਦੀਆਂ ਵੀ ਸਾਡੇ ਨਾਲ।
D I Result?
Result is zero till date. ਇੱਕ ਵੀ ਅਰੈਸਟ ਨਹੀਂ ਹੈ ਜੀ ਹੁਣ ਤੱਕ, ਸਿੰਗਲ ਅਰੈਸਟ ਵੀ ਨਹੀਂ ਹੈ। ਇਹ ਕਰਨਾ ਨਹੀਂ ਚਾਹੁੰਦੇ ਇਹਨਾਂ ਨੂੰ ਵੀ ਇਦਾਂ ਨਹੀਂ ਹੁੰਦਾ, ਇਹ ਕਰਨਾ ਨਹੀਂ ਚਾਹੁੰਦੇ ਐਕਚੁਅਲੀ, ਕਿਉਂਕਿ ਬਾਕੀ ਕੇਸਿਸ ਕਿਵੇਂ ਸੋਲਵ ਹੋ ਰਹੇ ਆ? ਬਾਕੀ ਕੇਸਿਸ ਦੇ ਵਿੱਚ ਕਲਪਰੇਟਸ ਜਾਂ ਇੱਕ ਜਾਂ ਦੋ ਦਿਨ ਚ ਮਿਲ ਜਾਂਦੇ ਆ। ਸਾਡਾ ਕੇਸ ਹੀ ਕਿਉਂ ਇੰਨਾ ਨਜ਼ਰਅੰਦਾਜ਼ ਕੀਤਾ ਜਾ ਰਿਹਾ? ਸਾਡਾ ਕੇਸ ਇੰਨਾ ਵੀ ਸੀਰੀਅਸਲੀ ਕਿਉਂ ਨਹੀਂ ਲਿੱਤਾ ਜਾ ਰਿਹਾ?
ਤੁਸੀਂ ਕਿਉਂ ਕੀ ਸਮਝਦੇ ਹੋ ਇਸ ਨੂੰ ਫਿਰ, ਕਿਉਂ ਇੰਨਾ ਲੇਟ ਕੀਤਾ ਜਾ ਰਿਹਾ?
ਦੇਖੋ, ਜਿੰਨਾ ਕੁ ਮੈਨੂੰ ਜਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ, ਬਾਕੀ ਕੇਸਿਸ ਦੇ ਵਿੱਚ ਆਮ ਇਨਸਾਨ ਕਲਪਰੇਟਸ ਹੁੰਦੇ ਆ, ਦੋਸ਼ੀ ਜੋ ਹੁੰਦੇ ਆ ਆਮ ਇਨਸਾਨ ਹੁੰਦੇ ਆ। ਜਾਂ ਮੈਂ ਜਾਂ ਤੁਹਾਡੇ ਵਰਗੇ ਇਨਸਾਨ ਨੇ ਇਦਾਂ ਦਾ ਕੋਈ ਜ਼ੁਲਮ ਕੀਤਾ ਹੁੰਦਾ ਤਾਂ ਦੋ ਘੰਟੇ ਵੀ ਨਹੀਂ ਲੱਗਣੇ।
ਬਿਲਕੁਲ।
ਸੋ ਉਹ ਚੀਜ਼ ਬਹੁਤ ਐਵੀਡੈਂਟ ਹੈ, ਕਿਉਂਕਿ ਇੱਥੇ ਪੁਲਿਸ ਖੁਦ ਇਨਵੋਲਵ ਹੈ, ਤਾਂ ਇਹ ਚੀਜ਼ ਆਬਵੀਅਸਲੀ ਪੁਲਿਸ ਹੀ ਪੁਲਿਸ ਨੂੰ ਬਚਾ ਰਹੀ ਹੈ। ਬਹੁਤ ਹੀ ਕਲੀਅਰਲੀ ਇਹ ਚੀਜ਼ ਸ਼ੋ ਹੁੰਦੀ ਹੈ ਇੱਥੋਂ ਕਿ ਚਾਲੀ।
ਅੱਜ ਕਰੀਬਨ ਡੇਢ ਮਹੀਨਾ ਹੋ ਚੁੱਕਿਆ,
ਜੀ ਬਿਲਕੁਲ।
ਤੇ ਤੁਸੀਂ ਕੋਈ ਕਾਨੂੰਨੀ ਇਨਸਾਫ ਲੈਣ ਦੇ ਕੋਈ ਰਾਹ ਚੁਣੀ?
ਬਿਲਕੁਲ ਜੀ, ਲੀਗਲੀ ਚੱਲ ਰਿਹਾ ਹੈ। ਜੋ ਵੀ ਲੀਗਲ ਡਾਕੂਮੈਂਟੇਸ਼ਨ ਹੁੰਦੀ ਹੈ ਡਿਸਟ੍ਰਿਕਟ ਲੈਵਲ ਤੇ, ਸਭ ਦੀਆਂ ਬੇਲਸ, ਜਿੰਨੇ ਵੀ ਸਾਡੇ ਕਲਪਰੇਟਸ ਜਿਨ੍ਹਾਂ ਦੇ ਅਗੇਂਸਟ ਐਫ ਆਈ ਆਰ ਹੈ, ਸਭ ਦੀ ਬੇਲਸ ਟੋਟਲੀ ਡਿਸਮਿਸ ਹੋ ਚੁੱਕੀਆਂ। ਜੀ ਹਾਂ, ਟਿਲ ਡੇਟ ਆਹੀ ਅਪਡੇਟ ਹੈ।
ਡਿਸਮਿਸ ਹੋ ਚੁੱਕੇ।
ਐਂਡ ਨੈਕਸਟ ਦੇਖੋ ਜੀ, ਇੱਥੋਂ ਤਾਂ ਨਹੀਂ ਕੁਝ ਉਹਨਾਂ ਦਾ ਕੁਝ ਡਿਸਮਿਸ ਹੋ ਹੀ ਚੁੱਕਿਆ। Let's see ਹੁਣ ਅੱਗੇ ਕੀ ਹੁੰਦਾ। ਸੋ ਅਸੀਂ ਵੀ ਅੱਗੇ ਜੋ ਵੀ ਅੱਗੇ ਚੀਜ਼ਾਂ ਹੁੰਦੀਆਂ, ਅਸੀਂ ਉਸ ਚੀਜ਼ ਲਈ ਰੈਡੀ ਹਾਂ। ਅਸੀਂ ਆਪਣੇ ਸਟੈਪਸ ਲੈ ਚੁੱਕੇ ਹਾਂ, ਲੈ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ।
ਸੋ ਅਸੀਂ ਰੈਡੀ ਹਾਂ ਉਸ ਲੜਾਈ ਲਈ ਵੀ।
ਬਠਿੰਡਾ ਦੇ ਵਿੱਚ ਵੀ ਰੋਸ ਮਾਰਚ ਕੀਤਾ ਗਿਆ,
ਜੀ ਉਹ ਅਸੀਂ ਜੀ ਹਾਂ।
ਲੁਧਿਆਣਾ ਵਿੱਚ ਵੀ ਤੁਸੀਂ ਪਹੁੰਚੇ, ਗੋਨਿਆਣਾ ਮੰਡੀ ਵੀ ਇੱਕ ਦਿਨ ਬੰਦ ਰਹੀ, ਲੋਕਾਂ ਨੇ ਪੂਰਾ ਸਾਥ ਦਿੱਤਾ ਤੁਹਾਡਾ, ਤੁਹਾਡੇ ਪਰਿਵਾਰ ਦਾ, ਜਥੇਬੰਦੀਆਂ ਨੇ ਵੀ ਦਿੱਤਾ।
ਜੀ ਜੀ। ਹਮ।
ਤਾਂ ਫਿਰ ਇਹ ਆਪਣਾ ਮੈਸੇਜ ਕੀ ਸੀ?
ਵੀ ਆਪਾਂ ਨੂੰ ਸਿਰਫ ਸਰਕਾਰ ਦੇ ਕੰਨਾਂ ਤੱਕ ਗੱਲ ਪਹੁੰਚਾਉਣੀ ਚਾਹੁੰਦੇ ਸੀ।
ਜੀ।
ਤੁਹਾਨੂੰ ਲੱਗਦਾ ਵੀ ਇਹ ਸਰਕਾਰ ਤੱਕ ਗੱਲ ਤਾਂ ਪਹੁੰਚ ਗਈ? ਤੁਹਾਨੂੰ ਅਮਨ ਅਰੋੜਾ ਜੀ ਵੀ ਮਿਲੇ?
ਹਾਂਜੀ ਹਾਂਜੀ ਇਹਨਾਂ ਸਭ ਕੁਝ ਦੇਖੋ ਜੀ, they are updated. ਮੈਂ ਕਹਿੰਦੀ ਹਾਂ ਕਿ ਆਮ ਇਨਸਾਨ ਤੇ ਇੱਕ ਪਾਵਰਫੁਲ ਇਨਸਾਨ 'ਚ ਬਹੁਤ ਫਰਕ ਹੁੰਦਾ ਹੈ। ਮੈਂ ਆਪਦੇ ਘਰ ਬੈਠ ਕੇ ਕੀ ਕਰ ਰਹੀ ਹਾਂ, ਤੁਹਾਨੂੰ ਨਹੀਂ ਪਤਾ, ਬਟ ਇੱਥੇ ਬੈਠ ਕੇ ਹੁਣ ਮੈਂ ਵੀਡੀਓ ਵੀ ਰਿਕਾਰਡ ਕਰ ਰਹੀ ਹਾਂ, ਸ਼ਾਇਦ ਇਸ ਗੱਲ ਦੀ ਵੀ ਉਹਨਾਂ ਨੂੰ ਅਪਡੇਟ ਹੋਣੀ ਹੈ ਇਸ time we. This is the this is the power of seat.
ਬਿਲਕੁਲ ਬਿਲਕੁਲ ਬਿਲਕੁਲ। Okay.
ਜੋ ਇੱਕ ਇਨਸਾਨ ਡੀਸੀ ਦੀ ਚੇਅਰ ਤੇ ਬੈਠਾ ਹੈ, ਐਸਐਸਪੀ ਦੀ ਚੇਅਰ ਤੇ ਬੈਠਾ ਹੈ, ਇੱਕ power obviously they are deserving, ਤਾਂ ਹੀ ਉਹ ਬੈਠੇ ਹੈ। ਮੈਂ ਨਹੀਂ ਕਹਿੰਦੀ ਉਹ ਡਿਜ਼ਰਵ ਨਹੀਂ ਕਰਦੇ, ਉਹ they are well educated, ਠੀਕ ਹੈ, ਆਈਪੀਐਸ ਆਫੀਸਰ ਨੇ, ਬਹੁਤ ਇੱਜ਼ਤ ਮਾਨ ਨਾਲ ਅਸੀਂ ਉਹਨਾਂ ਦੇ ਮੈਂ ਰਿ- ਮੈਂ- ਮੈਨੂੰ ਮਤਲਬ ਆਬਵੀਅਸਲੀ ਮੈਂ ਰਿਸਪੈਕਟ ਕਰਦੀ ਹਾਂ ਉਹਨਾਂ ਦੀ, ਬਟ ਮੇਰਾ ਕੁਐਸਚਨ ਉਹੀ ਹੈ ਘੁੰਮ ਫਿਰ ਕੇ ਕਿ ਉਹ ਚੁੱਪ ਕਿਉਂ ਨੇ? ਡੀਸੀ ਸਾਹਿਬ ਚੁੱਪ ਕਿਉਂ ਨੇ? ਐਸਐਸਪੀ ਮੈਮ ਚੁੱਪ ਕਿਉਂ ਨੇ? ਇੱਕ ਲੇਡੀ ਤਾਂ ਇੱਕ ਲੇਡੀ ਦਾ ਦਰਦ ਸਮਝਦੀ ਹੈ। ਮ- ਮੈਨੂੰ ਪਤਾ ਹੈ ਕਿ ਆਬਵੀਅਸਲੀ ਬੁਰਾ ਤਾਂ, ਦੁੱਖ ਤਾਂ ਹੁੰਦਾ ਹੀ ਹੈ। ਉਹ ਘਰੇ ਵੀ ਮੈਨੂੰ ਮਿਲ ਕੇ ਗਏ ਹੈ, ਸੋ ਉਹਨਾਂ ਦੀ ਬਾਡੀ ਲੈਂਗੁਏਜ, ਉਹਨਾਂ ਦੇ ਆਂਸੂ।
ਐਸਐਸਪੀ ਮੈਡਮ ਕੌਂਡਲ?
ਹਾਂਜੀ, ਆਏ ਸੀ ਮੇਰੇ ਕੋਲ। ਹਾਂਜੀ, ਅਮਨੀਤ ਕੌਂਡਲ ਮੈਮ, ਉਹ ਆਏ ਸੀ, ਮਿਲ ਕੇ ਗਏ ਆ ਮੈਨੂੰ, ਮੇਰੇ ਪਰਿਵਾਰ ਨੂੰ, ਬੱਚੇ ਨੂੰ ਵੀ, ਇਵਨ ਬੱਚੇ ਨੂੰ ਵੀ ਮਿਲ ਕੇ ਗਏ ਆ।
ਅਮਨੀਤ ਕੌਂਡਲ ਜੀ।
ਉਹਨਾਂ ਦੀ ਅੱਖ 'ਚ ਵੀ ਆਂਸੂ ਸੀ ਉਸ ਦਿਨ। ਮੈਂ ਸੋ ਮੈਂ ਇਹ ਨਹੀਂ ਕਹੂੰਗੀ ਕਿ ਉਹ ਚੀਜ਼, ਬਟ ਮੈਨੂੰ ਨਹੀਂ ਪਤਾ ਉਹ ਕਿਉਂ ਮਜਬੂਰ ਹੈ, ਕਿਉਂ ਨਹੀਂ ਐਕਸ਼ਨ ਲੈ ਰਹੇ। ਮੈਂ ਤਾਂ ਉਸ ਦਿਨ ਵੀ ਇਹ ਗੱਲ ਕਹੀ ਸੀ, ਮੈਮ ਪਲੀਜ਼ ਤੁਸੀਂ ਕਰ ਸਕਦੇ ਹੋ, ਤੁਹਾਡੇ ਕੋਲ ਪਾਵਰ ਹੈ, ਤੁਸੀਂ ਜਿਹੜੇ ਕਲਪਰੇਟਸ ਨੇ ਉਹਨਾਂ ਨੂੰ ਅਰੈਸਟ ਕਰ ਸਕਦੇ ਹੋ, ਤੁਹਾਡੇ ਕੋਲ ਪੁਖਤਾ ਸਬੂਤ ਨੇ, ਪੋਸਟਮਾਰਟਮ ਦੀ ਰਿਪੋਰਟ ਇਨਫ ਹੈ ਕਿਸੇ ਨੂੰ ਅਰੈਸਟ ਕਰਨ ਲਈ। ਮੈਨੂੰ ਨਹੀਂ ਪਤਾ ਉਹ ਕਿਉਂ ਨਹੀਂ ਕਰ ਰਹੇ, ਕੀ ਪ੍ਰੈਸ਼ਰ ਹੈ ਉਹਨਾਂ ਤੇ, ਕਿਉਂ ਹੈ, ਇਹ ਚੀਜ਼ ਤਾਂ ਮੈਮ ਖੁਦ ਹੀ ਦੱਸ ਸਕਦੇ ਆ। ਬਟ ਫਿਲਹਾਲ ਜੇ ਮੈਂ ਗੱਲ ਕਰਾਂ, ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ।
ਜਿਹੜਾ ਗਿਆਰਾਂ ਤਰੀਕ ਨੂੰ ਆਪਾਂ ਰੋਸ ਮਾਰਚ ਰੱਖਿਆ, ਇਹਦੇ ਤੇ ਇਸ ਨਾਲ ਤੁਸੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਜੀ। ਮੈਂ
ਦੇਖੋ, ਗੋਨਿਆਣਾ ਮੰਡੀ ਪਹਿਲਾਂ ਵੀ ਤੁਹਾਡੇ ਪਰਿਵਾਰ ਨਾਲ ਬਿਲਕੁਲ ਖੜੀ ਰਹੀ ਹੈ, ਸਾਰਾ ਦਿਨ ਮੰਡੀ ਬੰਦ ਵੀ ਰਹੀ ਹੈਗੀ।
ਜੀ। ਜੀ।
ਤੇ ਇਹ ਹੁਣ ਜਿਹੜਾ ਤੁਸੀਂ ਆਪਾਂ ਮੈਸੇਜ ਦੇ ਰਹੇ ਹਾਂ, ਤੁਸੀਂ ਦੱਸਿਆ ਜਿਵੇਂ ਕਾਲੇ ਕੱਪੜੇ ਪਾ ਕੇ, ਠੀਕ ਹੈ, ਆਪਾਂ ਰੋਸ ਮੁਜ਼ਾਹਰਾ ਕਰਨਾ ਹੈਗਾ, ਇਹ ਕਿੱਥੋਂ ਚੱਲੇਗਾ ਰੋਸ ਮੁਜ਼ਾਹਰਾ ਤੇ ਕੀ ਸੰਦੇਸ਼ ਹੋਊਗਾ?
ਜੀ। ਜੀ। ਦੇਖੋ ਜੀ, ਤੀਹ ਜੂਨ ਤੱਕ ਤਾਂ, ਕਿਉਂਕਿ ਉਹਨਾਂ ਨੇ ਖੁਦ ਹੀ ਕਿਹਾ ਸੀ ਕਿ ਤੁਸੀਂ ਵੇਟ ਕਰੋ, ਅਸੀਂ ਐਕਸ਼ਨ ਲਵਾਂਗੇ।
ਤੀਹ ਜੂਨ ਤੱਕ।
ਜੀ ਹਾਂ, ਤੀਹ ਜੂਨ ਤੱਕ ਤਾਂ ਅਸੀਂ ਵੇਟ ਹੀ ਕਰ ਰਹੇ ਸੀ। ਅਸੀਂ ਬਿਲਕੁਲ ਸਾਇਲੈਂਟ ਸੀ, ਅਸੀਂ ਕੁਝ ਕੋਈ ਅਸੀਂ ਧਰਨਾ ਨਹੀਂ ਲਾਇਆ, ਅਸੀਂ ਕੁਝ ਨਹੀਂ ਕੀਤਾ, ਕਿਉਂਕਿ ਡਾਕੂਮੈਂਟੇਸ਼ਨ ਜੋ ਸੀ ਐਸ ਪਰ ਦਾ ਰਿਕੁਆਇਰਮੈਂਟ, ਜੋ ਵੀ ਟੇਬਲ ਤੇ ਗੱਲ ਹੋਈ ਸੀ, ਸਭ ਕੁਝ ਕਰਤਾ ਸੀ, ਤਾਂ ਅਸੀਂ ਚੁੱਪ ਸੀ। ਇੱਕ ਉਮੀਦ ਸੀ ਕਿ ਸਰਕਾਰ ਕੁਝ ਕਰੇਗੀ ਤੀਹ ਜੂਨ ਤੱਕ, ਬਟ ਅੱਜ ਸੱਤ ਜੁਲਾਈ ਹੋ ਚੁੱਕੀ ਹੈ। ਤੁਸੀਂ ਇਹ ਨਹੀਂ ਕਹਿ ਸਕਦੇ, ਕੋਈ ਵੀ ਸਰਕਾਰ ਇਹ ਨਹੀਂ ਕਹਿ ਸਕਦੀ ਕਿ ਅਸੀਂ ਤੁਹਾਨੂੰ ਟਾਈਮ ਨਹੀਂ ਦਿੱਤਾ। I think we have given you more than enough time to take certain action which you have not taken yet. ਤੁਹਾਨੂੰ ਬਹੁਤ ਪਹਿਲਾਂ ਲੈ ਲੈਣਾ ਚਾਹੀਦਾ ਸੀਗਾ ਐਕਸ਼ਨ, ਤੁਸੀਂ ਨਹੀਂ ਲਿੱਤਾ, ਤਾਂ ਅਸੀਂ ਮਜਬੂਰ ਹਾਂ।
ਹੁਣ ਅਸੀਂ ਜੋ ਸਾਡੀ ਜਥੇਬੰਦੀਆਂ, ਜੋ ਇਕੱਤੀ ਮੈਂਬਰੀ ਕਮੇਟੀ ਹੈ, ਜੋ ਪਹਿਲੇ ਦਿਨ ਤੋਂ ਜਸਟਿਸ ਲਈ ਲੜ ਰਹੀ ਹੈ, ਸਾਡੇ ਨਾਲ ਖੜੀ ਹੈ, ਅਸੀਂ ਕੋਲੈਬੋਰੇਟਿਵਲੀ ਮੀਟਿੰਗ ਕੀਤੀ ਹੈ ਐਂਡ ਅਸੀਂ ਇੱਕ ਡਿਸੀਜਨ ਤੇ ਪਹੁੰਚੇ ਕਿ ਗਿਆਰਾਂ ਜੁਲਾਈ ਨੂੰ, ਆਉਣ ਵਾਲੇ ਸ਼ੁੱਕਰਵਾਰ ਨੂੰ, ਅਸੀਂ ਗਿਆਰਾਂ ਜੁਲਾਈ ਨੂੰ ਅਸੀਂ ਇੱਕ ਰੋਸ ਮਾਰਚ ਪਲਾਨ ਕੀਤੀ ਹੈ, ਜੋ ਕਿ ਗੋਨਿਆਣੇ ਹੀ ਹੋਏਗੀ।
ਹਾਂਜੀ। ਲੜ ਰਹੀ ਹੈ।
ਐਂਡ ਉਹਦਾ ਵੈਨਿਊ ਟਾਈਮਿੰਗ ਚਾਰ ਤੀਹ ਪੀਐਮ ਐਂਡ ਜੋ ਵੈਨਿਊ ਰਹੇਗਾ ਉਹਦਾ ਪੰਚਾਇਤੀ ਧਰਮਸ਼ਾਲਾ, ਉੱਥੇ ਅਸੀਂ ਸਭ ਇਕੱਠੇ ਹੋ ਰਹੇ ਹਾਂ। ਤੇ ਮੈਂ ਤੁਹਾਡੇ ਚੈਨਲ ਦੇ ਰਾਹੀਂ ਮੈਂ ਗੋਨਿਆਣਾ ਵਾਸੀਆਂ ਨੂੰ ਆਹੀ ਅਪੀਲ ਕਰੂੰਗੀ, ਆਹੀ ਬੇਨਤੀ ਕਰੂੰਗੀ ਕਿ ਜਿਵੇਂ ਤੁਸੀਂ ਮੇਰਾ ਲਾਸਟ ਟਾਈਮ ਸਾਥ ਦਿੱਤਾ ਸੀਗਾ, ਮੈਨੂੰ ਸ਼ੱਕ ਨਹੀਂ, ਮੈਨੂੰ ਪੂਰਾ ਵਿਸ਼ਵਾਸ ਹੈ ਤੁਹਾਡੇ ਤੇ। ਤੁਸੀਂ ਪਹਿਲਾਂ ਵੀ ਮੇਰੇ ਨਾਲ ਖੜੇ ਸੀ ਤੇ ਹੁਣ ਵੀ ਖੜੋਗੇ। ਸੋ ਮੈਂ ਹਰ ਇੱਕ ਭੈਣ, ਹਰ ਇੱਕ ਭਰਾ, ਬਜ਼ੁਰਗ, ਬੱਚੇ ਨੂੰ ਰਿਕੁਐਸਟ ਕਰਦੀ ਹਾਂ ਕਿ ਤੁਸੀਂ ਪਲੀਜ਼ ਮੇਰੇ ਨਾਲ ਇਸ ਰੋਸ ਮਾਰਚ 'ਚ ਜੁੜੋ ਤੇ ਆਪਾਂ ਜਸਟਿਸ ਲਈ ਫਾਈਟ ਆਊਟ ਕਰੀਏ, ਕਿਉਂਕਿ ਬਹੁਤ ਟਾਈਮ ਹੋ ਗਿਆ ਹੁਣ। ਇਹ ਹੁਣ ਸਮਾਂ ਹੈ ਕਿ ਇੱਕ ਆਮ ਨਾਗਰਿਕ ਨੂੰ ਬੋਲਣਾ ਹੀ ਪੈਣਾ ਹੈ, ਸਾਹਮਣੇ ਆਉਣਾ ਹੀ ਪੈਣਾ ਹੈ, ਤਾਂ ਕਿ ਆਪਾਂ ਇੱਕ ਜਸਟਿਸ ਲਈ ਮਤਲਬ ਲੜਾਈ ਕਰ ਸਕੀਏ, ਇੱਕ ਜੋ ਕਸਟੋਡੀਅਲ ਡੈਥ ਹੋਈ ਹੈ ਇਸ ਚੀਜ਼ ਨੂੰ ਫਾਈਟ ਆਊਟ ਕਰ ਸਕੀਏ ਤੇ ਜਸਟਿਸ ਦਵਾ ਸਕੀਏ। ਐਂਡ ਹਾਂਜੀ, ਇੱਕ ਬਲੈਕ ਕਲਰ ਦੀ ਤੁਸੀਂ ਗੱਲ ਕੀਤੀ, ਮੈਂ ਦੱਸਣਾ ਚਾਹੂੰਗੀ ਆਪਣੇ ਵਿਊਅਰਸ ਨੂੰ ਜੋ ਮੈਨੂੰ ਸੁਣ ਰਹੇ ਹੈ ਕਿ ਇਸ ਰੋਸ ਮਾਰਚ ਦਾ ਅਸੀਂ ਇੱਕ ਥੀਮ ਰੱਖਿਆ ਹੈ, ਬਲੈਕ ਕਲਰ, ਕਾਲਾ ਰੰਗ। ਕਾਲਾ ਰੰਗ ਕਿਉਂ? ਕਿਉਂਕਿ ਜੋ ਕਾਲਾ ਰੰਗ ਹੈ, it's symbol of anger, ਰੋਸ ਮਾਰਚ ਨੂੰ ਸਿੰਬਲਾਈਜ਼ ਕਰਦਾ ਹੈ। ਸੋ ਮੈਂ ਸਾਰੀ ਲੇਡੀਜ਼ ਨੂੰ ਆਹੀ ਅਪੀਲ ਕਰੂੰਗੀ ਕਿ ਤੁਸੀਂ ਕਾਲਾ ਸੂਟ ਪਾ ਕੇ, ਚੁੰਨੀ ਪਾ ਕੇ, ਕਿਸੇ ਵੀ ਤਰੀਕੇ ਨਾਲ ਜੋ ਕਿ ਇਸ ਰੋਸ ਮਾਰਚ ਨੂੰ ਸਿੰਬਲਾਈਜ਼ ਕਰੇ, ਉਦਾਂ ਦੇ ਕੱਪੜੇ ਪਾਓ। ਜੈਂਟਸ ਕਾਲਾ ਕੁਰਤਾ ਪਜਾਮਾ ਜਾਂ ਕਾਲੀ ਪੱਗ, ਪਰਨਾ ਪਾ ਕੇ ਇਸ ਚੀਜ਼ ਨੂੰ ਆਪਾਂ, ਕਿਉਂਕਿ ਕਾਲਾ ਰੰਗ ਇੱਕ ਰੋਸ ਦਾ, ਇਸ ਚੀਜ਼ ਨੂੰ ਚਿੰਨ੍ਹ ਹੈ ਇੱਕ, ਐਗਜ਼ੈਕਟਲੀ, ਇੱਕ ਨਿਰਾਸ਼ਾ ਦਾ ਪ੍ਰਤੀਕ ਹੈ ਜੋ ਆਪਾਂ ਸਿੰਬਲਾਈਜ਼ ਕਰਨਾ ਚਾਹੁੰਦੇ ਹਾਂ ਇਸ ਰੋਸ ਮਾਰਚ ਦੇ ਰਾਹੀਂ।
ਚਿੰਨ੍ਹ।
ਤੇ ਸਰਕਾਰ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਇਸ ਰੋਸ ਮਾਰਚ ਦੇ ਰਾਹੀਂ ਕਿ ਅਸੀਂ ਚੁੱਪ ਨਹੀਂ ਰਵਾਂਗੇ। ਅਸੀਂ ਪਹਿਲਾਂ ਵੀ ਲੜ ਰਹੇ ਸੀ, ਅਸੀਂ ਜਥੇਬੰਦੀਆਂ ਸਾਡੇ ਨਾਲ ਹੈ, ਅਸੀਂ ਇਸ ਜਸਟਿਸ ਲਈ ਲੜਾਂਗੇ। ਸਾਰੀ ਗੋਨਿਆਣਾ ਮੰਡੀ ਮੇਰੇ ਨਾਲ ਹੈ, ਇਵਨ ਪੂਰਾ ਪੰਜਾਬ ਮੇਰੇ ਨਾਲ ਹੈ। ਸੋ ਇਸ ਚੀਜ਼ ਨੂੰ ਅਸੀਂ ਇੱਕ ਕੁਐਸਚਨ ਮਾਰਕ ਸਮਝ ਕੇ, ਐਕਸੀਡੈਂਟ ਸਮਝ ਕੇ ਨਹੀਂ ਚੁੱਪ ਰਵਾਂਗੇ। ਮੈਨੂੰ ਪਤਾ ਹੈ ਮੇਰੇ ਹਸਬੰਡ ਨਾਲ ਕੀ ਹੋਇਆ। It was just a it was a custodial death which was not an accident. ਜੋ ਤੁਸੀਂ ਕਲੇਮ ਕਰਦੇ ਹੋ, ਬਿਲਕੁਲ ਗਲਤ ਹੈ। ਪ੍ਰੂਫਸ ਆਲਰੇਡੀ ਸਾਡੇ ਕੋਲ ਹੈ। ਵਕਤ ਆਉਣ ਤੇ ਦੇਖੋ, ਸੱਚਾਈ ਰੋਜ਼-ਰੋਜ਼ ਬਿਆਨ ਨਹੀਂ ਹੁੰਦੀ, ਬਟ ਮੈਂ ਇਹ ਬਿਲੀਵ ਕਰਦੀ ਹਾਂ ਕਿ ਇੱਕ ਦਿਨ ਸੱਚ ਖੁਦ ਖੁਦ ਬੋਲੇਗਾ ਤੇ ਝੂਠ ਬਿਲਕੁਲ ਘੁਟਨੇ ਟੇਕੇਗਾ। ਤਾਂ ਮੈਂ ਆਹੀ ਚੀਜ਼ ਕਹਿੰਦੀ ਹਾਂ ਕਿ ਤੁਸੀਂ ਪਲੀਜ਼ ਵੱਧ ਚੜ ਕੇ ਮੇਰੇ ਨਾਲ ਜੁੜੋ। ਜਸਟਿਸ ਲਈ ਮੈਂ ਤੁਹਾਨੂੰ ਅਪੀਲ ਕਰ ਰਹੀ ਹਾਂ। ਜਿਵੇਂ ਇਹ ਚੁੱਪ ਨੇ, ਇਹ ਮੌਨ ਨੇ, ਇਹ ਸਟੈਚੂ ਬਣ ਚੁੱਕੇ ਆ, and right now it's high time ਕਿ ਇਹਨਾਂ ਨੂੰ ਆਪਾਂ ਪਬਲਿਕ ਇੱਕ ਯੂਨਿਟੀ ਕਰੇ ਤੇ ਇਹਨਾਂ ਨੂੰ ਆਪਾਂ ਸਟੈਚੂ ਓਵਰ ਕਰੀਏ, ਤਾਂ ਕਿ ਆਪਾਂ ਇੱਕ ਜਸਟਿਸ ਲਈ ਅੱਗੇ ਮੂਵਮੈਂਟ ਜਿਹੜੀ ਆਪਾਂ ਜਸਟਿਸ ਲਈ ਲੜ ਰਹੇ ਹਾਂ, ਪਲੀਜ਼ ਉਸ ਚੀਜ਼ ਨੂੰ ਆਪਾਂ ਪ੍ਰੋਸੀਡ ਕਰੀਏ। ਸੋ ਮੈਂ ਤੁਹਾਨੂੰ ਮੈਂ ਇੱਕ ਹੋਰ ਚੀਜ਼ ਐਡ ਆਨ ਕਰਨਾ ਚਾਹੁੰਦੀ ਹਾਂ। ਮੈਨੂੰ ਬਹੁਤ ਸਾਰੀਆਂ ਕਾਲਸ ਆ ਰਹੀਆਂ ਵਿਦਇਨ ਗੋਨਿਆਣਾ ਮੰਡੀ। I don't know ਕਿਨੇ ਅੱਜ ਰਿਊਮਰ ਸਪਰੈਡ ਕੀਤਾ ਕਿ ਅਸੀਂ ਕੰਪਰੋਮਾਈਜ਼ ਕਰ ਲਿਆ, ਇਵਨ ਕਿ ਅਮਾਉਂਟ ਵੀ ਦੱਸੀ ਜਾ ਰਹੀ ਹੈ ਮੈਨੂੰ। ਸੋ ਅੱਜ ਸਵੇਰ ਦੀ ਮੈਨੂੰ ਕਾਲਸ ਆ ਰਹੀਆਂ ਕਿ ਤੁਸੀਂ ਕੀ ਕੰਪਰੋਮਾਈਜ਼ ਕਰ ਲਿਆ। ਸੋ ਦੇਖੋ, ਮੈਂ ਪਹਿਲੇ ਦਿਨ ਤੋਂ, ਤੇਈ ਮਈ ਤੋਂ ਲੜ ਰਹੀ ਹਾਂ, ਹਰ ਉਹ ਕੋਸ਼ਿਸ਼ ਕਰ ਰਹੀ ਹਾਂ ਜੋ ਲਾਈਕ ਲੱਗਦਾ ਮੈਨੂੰ ਕਿ ਪੋਸੀਬਲ ਹੋ ਸਕਦੀ ਹੈ, ਚਾਹੇ ਉਹ ਐਪਲੀਕੇਸ਼ਨ ਦੇ ਰਾਹੀਂ ਹੈ, ਚਾਹੇ ਕਿਸੇ ਇਨਸਾਨ ਨੂੰ ਮਿਲਣ ਰਾਹੀਂ ਹੈ, ਚਾਹੇ D C office, S S P office, D I G office, politicians. I am trying my level best to approach in whatever way I can, like ਮੈਂ ਜਿੱਥੇ ਤੱਕ ਮੈਨੂੰ ਲੱਗਦਾ ਕਿ ਜਸਟਿਸ ਮੈਨੂੰ ਮਿਲ ਸਕਦਾ। ਗੱਲ ਆਬਵੀਅਸਲੀ ਸਾਡੀ ਫੈਮਿਲੀ ਚੋਂ ਇਹ ਨਹੀਂ ਗਈ ਹੈ। ਮੈਂ ਕਦੇ ਵੀ ਮੀਡੀਆ 'ਚ ਇਹ ਚੀਜ਼ ਨਹੀਂ ਬੋਲੀ ਹੈ, ਬਟ ਜੀ ਆ ਰਹੇ, ਬਟ the thing is ਮੈਨੂੰ ਕਿਹਾ ਗਿਆ ਹੈ ਕਿ ਕਨਫਿਊਜ਼ਨ is ਕਿ ਤੁਸੀਂ ਕੰਪਰੋਮਾਈਜ਼ ਕਰ ਲਿਆ।
ਨਹੀਂ, ਜੋ ਅਨਡਾਇਰੈਕਟਲੀ ਤੁਹਾਡੇ ਕੋਲ ਲੋਕ ਆ ਰਹੇ ਹੈ, ਕਰ ਲਿਆ, ਠੀਕ ਹੈ,
ਹਾਂਜੀ, ਕੰਪਰੋਮਾਈਜ਼ ਇੱਕ ਹੁੰਦਾ ਕਿ ਕਰਨ ਲਈ ਕਹਿ ਰਹੇ ਹੈ, ਇੱਕ ਹੁੰਦਾ ਕਰ ਲਿਆ।
ਕਰ ਲਿਆ।
See, there is a lot of difference. ਕਰ ਰਹੇ ਹੈ ਤੇ ਕਰ ਲਿਆ, ਐਦਾਂ ਦੀ ਕੋਈ ਵੀ ਗੱਲ ਨਹੀਂ ਹੈ। ਮੇਰੇ ਕੋਲੇ ਮੈਨੂੰ ਨਹੀਂ ਲੱਗਦਾ ਐਸ ਸੱਚ ਕੋਈ ਵੀ ਬੰਦਾ ਆ ਕੇ ਮੈਨੂੰ ਡਾਇਰੈਕਟਲੀ ਕੋਈ ਅਪਰੋਚ ਕਰ ਰਿਹਾ। ਮੈਨੂੰ ਨਹੀਂ ਲੱਗਦਾ ਕਿਸੇ ਚ ਐਡੀ ਹਿੰਮਤ ਹੈ। ਸੋ ਇਹ ਚੀਜ਼ ਬਿਲਕੁਲ it's ਵੇਗ, it's ਵੀ ਇਹ ਚੀਜ਼ ਪੋਸੀਬਲ ਹੀ ਨਹੀਂ ਹੈ। ਮੈਂ ਪਹਿਲੇ ਦਿਨ ਤੋਂ ਹੀ ਲੜ ਰਹੀ ਹਾਂ ਇਸ ਚੀਜ਼ ਲਈ ਐਂਡ ਮੈਂ ਜਸਟਿਸ ਲਈ।
ਇੱਥੇ ਤੁਹਾਨੂੰ ਦੱਸ ਦਈਏ ਕਿ ਪਰਿਵਾਰ ਪੂਰਾ ਸੰਘਰਸ਼ ਕਰਨ ਲਈ ਤਿਆਰ ਹੈ ਤੇ ਕੀਤਾ ਵੀ ਹੈ ਪਰਿਵਾਰ ਨੇ, ਤੇ ਇਹਨਾਂ ਵੱਲੋਂ ਕੋਈ ਕੰਪਰੋਮਾਈਜ਼ ਨਹੀਂ ਕੀਤਾ ਜਾ ਰਿਹਾ। ਇਹ ਜਿਹੜੀ ਅਫਵਾਹ ਉਡਾਈ ਜਾ ਰਹੀ ਹੈ ਇਹ ਝੂਠੀ ਹੈ, ਇਹੀ ਕਹਿਣਾ ਚਾਹੁੰਦੇ ਹੋ ਨਾ ਤੁਸੀਂ? ਜੀ।
ਬਿਲਕੁਲ ਜੀ, ਬਿਲਕੁਲ, ਆਹ ਸਭ ਝੂਠ ਹੈ। ਜੋ ਵੀ ਸਾਨੂੰ ਜੇ ਉਹਨਾਂ ਦਾ ਮਕਸਦ ਇਹੀ ਹੈ ਕਿ ਇਹਨਾਂ ਦੀ ਪਬਲਿਕ ਸਪੋਰਟ ਤੋੜੀਏ, ਮੇਨਲੀ ਆਹੀ ਹੈ, ਸਾਨੂੰ ਜਥੇਬੰਦੀਆਂ ਤੋਂ ਅਲੱਗ ਕਰੀਏ ਜਾਂ ਲੋਕ ਜੋ ਸਾਡੇ ਨਾਲ ਜੁੜਨਾ ਚਾਹ ਰਹੇ ਹੈ ਸ਼ਾਇਦ ਉਹਨਾਂ ਤੋਂ ਸਾਨੂੰ ਸੈਪਰੇਟ ਆਊਟ ਕਰੀਏ। ਬਟ ਇਦਾਂ ਦੀ ਕੋਈ, ਮੈਂ ਤੁਹਾਨੂੰ ਇਸ ਚੀਜ਼ ਤੁਹਾਡੇ ਚੈਨਲ ਦੇ ਰਾਹੀਂ ਮੈਂ ਇਹ ਚੀਜ਼ ਕਲੀਅਰ ਆਊਟ ਕਰਨਾ ਚਾਹੁੰਦੀ ਹਾਂ ਕਿ ਕੰਪਰੋਮਾਈਜ਼ ਕਰਨਾ ਹੁੰਦਾ ਸ਼ਾਇਦ ਮੈਂ ਇਨੀਸ਼ੀਅਲੀ ਵੀ ਕਰ ਲੈਂਦੀ, ਬਟ ਮੈਂ ਸੱਚਾਈ ਦਾ ਰਸਤਾ ਚੂਜ਼ ਕੀਤਾ ਤੇ ਮੈਂ ਚਾਹੁੰਦੀ ਹਾਂ ਕਿ ਮੈਂ ਲੜਾਂ ਆਪਣੇ ਹਸਬੈਂਡ ਦੇ ਜਸਟਿਸ ਲਈ। ਜੋ ਇਹਨਾਂ ਨਾਲ ਹੋਇਆ, ਮੈਂ ਕੋਈ ਚੀਜ਼ ਥੋੜੀ ਨਾ ਗਵਾਈ ਹੈ। ਦੇਖੋ, ਚੀਜ਼ ਪਿੱਛੇ ਆਪਾਂ ਕੰਪਰੋਮਾਈਜ਼ ਕਰ ਲੈਂਦੇ ਹਾਂ। ਮੈਂ ਆਪਣੇ ਲਾਈਫ ਪਾਰਟਨਰ ਨੂੰ ਲੂਜ਼ ਕੀਤਾ, ਸੋ ਉਸ ਚੀਜ਼ ਦਾ ਕੋਈ ਅਮਾਉਂਟ ਇਹਨਾਂ ਦੀ ਕਰ ਸਕਦੀ ਹੈ ਕਮੀ ਨੂੰ ਪੂਰਾ? ਜੋ ਮੈਨੂੰ ਸੁਣ ਰਹੇ, ਪਲੀਜ਼ ਤੁਸੀਂ ਖੁਦ ਦੱਸੋ ਮੈਨੂੰ। ਕੋਈ ਵੀ ਅਮਾਉਂਟ ਮੇਰੇ ਹਸਬੈਂਡ ਦੀ ਕਮੀ ਨੂੰ ਪੂਰਾ ਨਹੀਂ ਕਰ ਸਕਦਾ। ਮੇਰੇ ਹਸਬੈਂਡ ਨੂੰ ਉਹ ਚੀਜ਼ ਨਹੀਂ ਉਹ ਕਰ ਸਕਦਾ ਪੂਰਾ ਕੰਪਰੋਮਾਈਜ਼ ਵਰਡ ਨਾਲ।
ਸੋ ਪਲੀਜ਼ ਇਦਾਂ ਦੀ ਅਫਵਾਹਾਂ ਤੇ ਪਲੀਜ਼ ਮੈਂ ਇਹੀ ਕਹਿੰਦੀ ਹਾਂ ਕਿ ਕੋਈ ਟਰਸਟ ਨਾ ਕਰੋ, ਇਹ ਸਭ ਝੂਠ ਹੈ। ਮੈਂ ਪਹਿਲੇ ਦਿਨ ਤੋਂ ਲੜਾਈ ਲੜ ਰਹੀ ਸੀ ਤੇ ਹੁਣ ਵੀ ਲੜ ਰਹੀ ਹਾਂ। ਮੈਂ ਤੁਹਾਨੂੰ ਹੁਣ ਦੱਸ ਹੀ ਰਹੀ ਹਾਂ ਕਿ ਗਿਆਰਾਂ ਜੁਲਾਈ ਨੂੰ ਅਸੀਂ ਰੋਸ ਮਾਰਚ ਅਸੀਂ ਪਲਾਨ ਕੀਤਾ ਤੇ ਤੁਸੀਂ ਸਾਰੇ ਪਲੀਜ਼ ਉਸ ਰੋਸ ਮਾਰਚ ਦਾ ਪਾਰਟ ਬਣੋ। ਤੁਹਾਡਾ ਇੱਕ ਮੈਂਬਰ ਦੀ ਵੀ ਹਾਜ਼ਰੀ, ਇੱਕ ਇੱਕ ਮੈਂਬਰ ਵੀ ਅਗਰ ਹਾਜ਼ਰ ਹੁੰਦਾ ਤਾਂ ਮੇਰੇ ਲਈ ਉਹ ਬਹੁਤ ਮਾਇਨੇ ਰੱਖਦਾ। ਸੋ ਆਹੀ ਚੀਜ਼ ਹੈ, ਮੈਂ ਰਿਕੁਐਸਟ ਫੇਰ ਤੋਂ ਕਰੂੰਗੀ ਕਿ ਗਿਆਰਾਂ ਜੁਲਾਈ ਨੂੰ ਅਸੀਂ ਇੱਕ ਰੋਸ ਮਾਰਚ ਪਲਾਨ ਕੀਤੀ ਹੈ, ਜਥੇਬੰਦੀਆਂ ਨੇ ਵੀ ਕੀਤੀ ਹੈ। ਸੋ ਅਸੀਂ ਉਸ ਚੀਜ਼ ਨੂੰ ਸਭ ਅਸੀਂ ਮਿਲ ਰਹੇ ਹਾਂ ਸਾਢੇ ਚਾਰ ਵਜੇ ਧਰਮਸ਼ਾਲਾ ਗੋਨਿਆਣਾ ਮੰਡੀ, ਤੇ ਤੁਸੀਂ ਸਾਰੇ ਆਓ, ਤੁਸੀਂ ਵੱਧ ਚੜ੍ਹ ਕੇ ਲੋਕ ਸਪੋਰਟ ਕਰੋ ਤਾਂ ਕਿ ਆਪਾਂ ਮੈਨੂੰ ਵੀ ਇੱਕ ਹੌਸਲਾ ਅਫਜ਼ਾਈ ਹੋਵੇ ਕਿ ਜੀ ਮੇਰੇ ਨਾਲ ਮੇਰੀ ਗੋਨਿਆਣਾ ਮੰਡੀ ਖੜੀ ਹੈ, ਮੇਰੇ ਨਾਲ ਲੋਕ ਖੜੇ ਹੈ, ਇਨਸਾਫ ਪਸੰਦ ਲੋਕ ਉਸ ਚੀਜ਼ ਨਾਲ ਜੁੜ ਰਹੇ ਹੈ। ਸੋ ਮੈਨੂੰ ਬਹੁਤ ਇਸ ਚੀਜ਼ ਨਾਲ ਹਿੰਮਤ ਮਿਲੇਗੀ, ਬਹੁਤ ਸਟਰੈਂਥ ਮਿਲੇਗੀ and definitely I'm gonna fight for my husband's justice. ਠੀਕ ਹੈ, ਮੇਰੇ ਹਸਬੈਂਡ ਚਲੇ ਗਏ, ਮੈਨੂੰ ਪਤਾ ਹੈ ਨਹੀਂ ਉਹ ਆ ਸਕਦੇ ਵਾਪਸ, ਉਹ ਸ਼ਾਇਦ ਕੋਈ ਤਾਕਤ ਉਹਨਾਂ ਨੂੰ ਵਾਪਸ ਨਹੀਂ ਲੈ ਕੇ ਆ ਸਕਦੀ, ਬਟ ਮੈਂ ਜਸਟਿਸ ਲਈ ਤਾਂ ਲੜ ਸਕਦੀ ਹਾਂ ਨਾ। ਤੁਹਾਡਾ ਸਾਥ ਮੈਨੂੰ ਜਸਟਿਸ ਲਈ ਹੋਰ ਸਟਰੈਂਥਨ ਅਪ ਕਰੂਗਾ, ਮਜ਼ਬੂਤ ਕਰੇਗਾ ਤੇ ਮੈਨੂੰ ਜਿੱਤ ਲਈ ਆਬਵੀਅਸਲੀ ਮੈਂ ਜਿੱਤੂੰਗੀ।
ਜਿਵੇਂ ਕਿ ਮੈਡਮ ਦੱਸ ਰਹੇ ਹੈ ਕਿ ਲੋਕਾਂ 'ਚ ਅਫਵਾਹ ਬਣੀ ਹੋਈ ਹੈ ਕਿ ਕੋਈ ਕੰਪਰੋਮਾਈਜ਼ ਕਰ ਰਿਹਾ ਹੈ, ਲੋਕਾਂ ਦੀ ਸਪੋਰਟ ਨੂੰ ਤੋੜਨ ਵਾਸਤੇ ਇਹ ਅਫਵਾਹ ਫੈਲਾਈ ਫੈਲਾਈ ਗਈ ਹੈ। ਜਿਵੇਂ ਜੀ ਮੈਡਮ ਕਹਿ ਰਹੇ ਹੈ ਕਿ ਕੋਈ ਵੀ ਦੌਲਤ ਨਾ ਤਾਂ ਜਿਨ੍ਹਾਂ ਦਾ ਬੱਚਾ ਮਰ ਗਿਆ ਉਹਨਾਂ ਨੂੰ ਪੁੱਤ ਦੇ ਸਕਦੀ ਹੈ, ਨਾ ਇੱਕ ਪਤਨੀ ਨੂੰ ਪਤੀ ਦੇ ਸਕਦੀ ਹੈ ਤੇ ਨਾ ਹੀ ਇੱਕ ਬੱਚੇ ਨੂੰ ਉਹਦਾ ਬਾਪ ਵਾਪਸ ਕੋਈ ਵੀ ਦੌਲਤ ਦਵਾ ਸਕਦੀ ਹੈ। ਸੋ ਮੈਡਮ ਨੈਂਸੀ ਇਹੀਓ ਗੱਲ ਕਹਿ ਰਹੇ ਨੇ ਵਾਰ-ਵਾਰ ਕਿ ਸਾਡਾ ਕਿਸੇ ਨਾਲ ਕਿਸੇ ਪੈਸੇ ਦੇ ਰਾਹੀਂ ਕੋਈ ਕੰਪਰੋਮਾਈਜ਼ ਨਹੀਂ ਕੀਤਾ ਗਿਆ। ਸੋ ਜੋ ਵੀ ਜਥੇਬੰਦੀਆਂ ਸਾਡੇ ਨਾਲ ਹੈ, ਲੋਕ ਗੋਨਿਆਣਾ ਮੰਡੀ ਦੇ, ਬਠਿੰਡੇ ਦੇ ਜੋ ਵੀ ਜੁੜੇ ਹੋਏ ਨੇ, ਸਮਾਜਿਕ ਸੰਸਥਾਵਾਂ ਜੁੜੀਆਂ ਹੋਈਆਂ ਨੇ, ਉਹਨਾਂ ਨੂੰ ਇਸ ਮਾਧਿਅਮ ਰਾਹੀਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਦਾ ਕਿਸੇ ਗੱਲ ਤੇ ਕੋਈ ਕੰਪਰੋਮਾਈਜ਼ ਨਹੀਂ। ਕੰਪਰੋਮਾਈਜ਼ ਇਹ ਹੈ ਕਿ ਇਹਨਾਂ ਨੂੰ ਜਸਟਿਸ ਮਿਲੇ। Thank you.